ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਤੋਕੜ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਦੋਵੇਂ ਮੰਨ ਕੇ ਚੱਲੋ ਜਿਹੜੇ ਸੇਲ ਕਰ ਰਹੇ ਆ, ਦੋਵੇਂ ਪਸ਼ੂ ਹੀ ਆ ਬਾਈ ਕੋਲੇ, ਦੋਵੇਂ ਹੀ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਠੀਕ ਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਅਵਤਾਰ ਸਿੰਘ ਬਾਈ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਪਿੰਡ ਭਦੌੜ, ਹਾਂਜੀ ਬਾਈ।
ਤੇ ਨੇੜੇ ਦੇ ਪਿੰਡ ਬਾਈ ਜੀ ਆਪਾਂ ਨੂੰ ਕਿਹੜੇ ਰਹਿ ਜਾਂਦੇ ਆ?
ਨਹੀਂ, ਮੱਝੂ ਕੇ ਬਾਈ। ਮੱਝੂ ਕੇ, ਸਹਿਣਾ।
ਤੇ ਰਾਮਗੜ੍ਹ, ਦੀਪਗੜ੍ਹ, ਇਧਰੋਂ ਆਵਾਂਗੇ ਤਾਂ ਸਲਾਬਤਪੁਰਾ ਵੀ ਨੇੜੇ ਹੀ ਹੈ, ਹਨਾ?
ਹਾਂਜੀ ਬਾਈ, ਹਾਂਜੀ ਬਾਈ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
98723 29780।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇਖ ਰਹੇ ਆ, ਆਪਣੇ ਘਰ ਦੀਆਂ ਦੋਵੇਂ?
ਹਾਂਜੀ ਬਾਈ, ਹਾਂਜੀ।
ਠੀਕ ਆ, ਦੋਵੇਂ ਆਪਣੇ ਘਰ ਦੀਆਂ ਬਾਈ ਦੇ। ਤੇ ਕਿਹੜਾ ਸੂਆ ਸੂਈ ਆ ਬਾਈ ਇਹ?
ਦੂਜਾ ਸੂਆ ਬਾਈ।
ਕਦੋਂ ਸੂਈ ਹੈ?
20 ਕੁ ਦਿਨ ਹੋ ਗਏ ਬਾਈ।
20 ਦਿਨ ਹੋ ਗਏ ਸੂਈ ਨੂੰ। ਬੱਚਾ ਬਾਈ ਕੀ ਆ ਇਹਦੇ ਮਗਰ?
ਬੱਸਾ ਬਾਈ।
ਬੱਚਾ ਆ ਗਿਆ ਬਾਈ ਬੱਸਾ। ਤੇ ਕਿੰਨਾ ਕੁ ਦੁੱਧ ਬਾਈ ਹਾਜ਼ਰ ਹੈ?
8.5 9 ਕਿਲੋ ਬਾਈ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਚਾਹੇ ਦੋ ਵਾਰ ਕਰ ਲੈ ਬਾਈ, ਕਰ ਲੈ।
ਠੀਕ ਆ। ਊਂ ਠੰਡੀ ਸੀਲ ਆ?
ਹਾਂਜੀ ਬਾਈ।
ਚੋਣ ਚਵਾ ਕਿਵੇਂ ਦਾ ਬਾਈ?
ਠੀਕ ਆ ਬਾਈ।
ਠੀਕ ਆ। ਚੋਣ ਚਵਾ ਬਾਈ ਕਹਿੰਦੇ ਇੱਕ ਨੰਬਰ ਆ। ਕੁਆਲਿਟੀ ਬਾਈ ਆਪਾਂ ਚੈੱਕ ਕਰਵਾਉਣੇ, ਲੇਵਾ ਚੈੱਕ ਕਰਵਾਉਣੇ, ਲੇਵੇ ਦੀ ਫਿਟਿੰਗ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਲੇਵਾ ਆ ਗਿਆ। ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ। ਕੱਲਾ ਕੱਲਾ ਥਣ ਲੱਗਿਆ, ਪੂਰੀ ਵਿੱਥੀ ਤੇ ਨਿਖੜਵਾਂ ਥਣ ਲੱਗਾ। ਖੋਲੇ ਬਾਈ, ਤੋਰ ਦੇ ਮਾੜੀ ਜਿਹੀ ਖੋਲ ਕੇ ਨੂੰ। ਕੱਦ ਕਾਠ ਬਾਈ ਦਰਮਿਆਨੇ ਆ ਗਏ, ਕੋਈ ਬਾਹਲੇ ਵੱਡੀਆਂ ਨਹੀਂ ਤੇ ਬਾਹਲੀਆਂ ਛੋਟੀਆਂ ਨਹੀਂ। ਬਾਕੀ ਫੇਸ ਕੁਆਲਿਟੀ ਆਪਾਂ ਚੈੱਕ ਕਰਵਾਉਂਦੇ ਆ। ਬਰੀਡ ਇੱਕ ਨੰਬਰ ਆ ਗਈ। ਸ਼ਾਈਨਿੰਗ ਬਹੁਤ ਆ ਬਾਈ, ਚਮਕ ਵੀ ਕਰਮ ਵਾਲੀ ਚ ਫੁੱਲ ਆ। ਲੇਵਾ ਬਹੁਤ ਸੋਹਣਾ ਆ ਗਿਆ ਬਾਈ, ਟਾਈਟ ਲੇਵੇ ਚ ਆ ਗਈ। ਕੁਆਲਿਟੀ ਦੇਖ ਸਕਦਾ ਲੇਵੇ ਦੀ, ਇੱਕ ਨੰਬਰ ਆ। ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ ਆ ਗਿਆ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ?
45,000 ਬਾਈ।
45,000?
ਹਾਂਜੀ ਬਾਈ।
ਹੋ ਜੂ ਮਾਣ ਤਾਣ ਥੋੜਾ ਘਣਾ?
ਹਾਂਜੀ ਬਾਈ।
ਠੀਕ ਆ, 45,000 ਰੁਪਇਆ ਬਾਈ ਕਹਿੰਦੇ ਮੁੱਲ ਆ। ਬਾਕੀ ਆਏਗੇ ਤਾਂ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂਗਾ। ਲੈ ਬਾਕੀ ਦੇਖ ਸਕਦੇ ਆ ਬਾਈ ਇਧਰੋਂ ਵੀ ਲੇਵੇ ਦੀ, ਟਾਈਟ ਲੇਵੇ ਦਾ ਪੂਰੇ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੇ ਦੋ 9 ਕਿਲੋ।
ਠੀਕ ਹੈ ਵੀਰੇ। ਬਾਕੀ ਲੈ ਬਾਈ ਇਧਰੋਂ ਆਪਾਂ ਦੁਬਾਰਾ ਚੈੱਕ ਕਰਵਾ ਦਿੰਦੇ ਹਾਂ। ਜਿੰਨਾ ਲੇਵਾ ਮਗਰ ਨੂੰ ਉਨੀ ਲੇਵਾ ਮੂਹਰ ਨੂੰ ਆ। ਬਹੁਤ ਸੋਹਣਾ ਹਵਾਨਾ, ਬਾਕੀ ਕੁਆਲਿਟੀ ਫੇਸ ਫੂਸ ਦੀ ਚੈੱਕ ਕਰ ਸਕਦਾ, ਇੱਕ ਨੰਬਰ ਆ ਗਈ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ, ਇਹ ਕਿਹੜਾ ਸੂਆ ਸੂਈ ਹੈ ਬਾਈ?
ਇਹ ਬਾਈ ਤੀਜਾ।
ਤੀਜਾ ਸੂਆ ਸੂਈ ਹੈ ਵੀਰੇ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ?
ਸੂਈ ਨੂੰ ਹੋਏ ਬਾਈ 6-7 ਮਹੀਨੇ।
ਠੀਕ ਆ। ਤੇ ਕਿੰਨਾ ਦੁੱਧ ਆ ਬਾਈ?
ਦੁੱਧ 5 ਕਿਲੋ ਬਾਈ।
ਦੋਵਾਂ ਟਾਈਮਾਂ ਦਾ ਬਾਈ?
ਹਾਂਜੀ ਬਾਈ।
ਠੀਕ ਹੈ ਵੀਰੇ।
ਟੀਕਾ ਭਰਾਇਆ ਮਹੀਨਾ ਹੋ ਗਿਆ।
ਤੇ ਮੁੱਲ ਫਿਰ ਖਾਲੀ ਵਾਲਾ ਹੋਊਗਾ ਜਾਂ ਫਿਰ?
ਨਾ ਨਾ, ਖਾਲੀ ਵਾਲਾ ਬਾਈ।
ਠੀਕ ਹੈ ਵੀਰੇ, ਕਿਉਂਕਿ ਚੈੱਕ ਚ ਅਜੇ ਨਹੀਂ ਆਉਂਦੀ, ਤਾਂ ਕਰਕੇ ਬਾਈ ਕਹਿੰਦਾ ਮੁੱਲ ਆਪਾਂ ਕਰਾਂਗੇ ਜਿਹੜਾ ਹੋਊਗਾ ਖਾਲੀ ਵਾਲਾ ਹੋਊਗਾ। ਊਂ ਸਾਊ ਸੀਲ ਹੋਊ?
ਹਾਂਜੀ ਬਾਈ।
ਚਵਾਈ ਚਵਾਈ ਕਿਵੇਂ ਦੀ ਆ ਬਾਈ?
ਨਾਰਮਲ ਆ ਬਾਈ।
ਠੀਕ ਹੈ।
ਬਾਕੀ ਆਪਾਂ ਨੇੜਿਓਂ ਇਹਦਾ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ ਬਾਈ ਥਣ ਲੇਵਾ। ਲੇਵਾ ਬਾਈ ਬਹੁਤ ਸੋਹਣਾ ਆ ਗਿਆ। ਤੇ ਚਵਾਈ ਹੋਈ ਵੀ ਆ ਬਾਈ ਸਵੇਰ ਦੀ?
ਹਾਂਜੀ ਬਾਈ।
ਠੀਕ ਆ। ਕਿਵੇਂ ਜੇ ਤਿਆਰ ਹੁੰਦੀ ਆ ਸ਼ਾਮ ਤੱਕ?
ਵਧੀਆ ਹੋ ਜਾਂਦੀ ਹੈ ਬਾਈ।
ਠੀਕ ਹੈ ਵੀਰੇ। ਲੈ ਬਾਈ ਆਪਾਂ ਇਧਰੋਂ ਚੈੱਕ ਕਰਵਾਉਣਾ, ਨੇੜਿਓਂ ਚੈੱਕ ਕਰਵਾਉਣਾ। ਹਵਾਨਾ ਬਹੁਤ ਸੋਹਣਾ, ਥਣਾਂ ਦਾ ਗੈਪ ਵੀ ਇੱਕ ਨੰਬਰ ਆ ਗਿਆ। ਸਾਊ ਸੀਲ ਫੁੱਲ ਨੇ ਬਾਈ, ਦੋਵੇਂ ਜਰਸੀਆਂ ਆ ਗਈਆਂ। ਗਰਮੀਆਂ ਦੇ ਆ ਕੇ ਤੋਹਫੇ, ਗਰਮੀ ਬਿਲਕੁਲ ਨਹੀਂ ਮੰਨਣ ਵਾਲੇ ਆ ਗਏ। ਤੇ ਖੋਲ ਦਿਓ ਬਾਈ ਇਹਨੂੰ, ਤੋਰ ਦਿਓ। ਤੋਰਨੀ ਕੋਈ ਗੱਲ ਨਹੀਂ। ਬਾਈ ਕਹਿੰਦੇ ਬਾਈ ਤੋਰਨੀ ਹੈ ਨਹੀਂ, ਇੱਕ ਤਾਂ ਥੋੜੀ ਜਿਹੀ ਥਾਂ ਦੀ ਤੰਗੀ ਵੀ ਆ। ਤੇ ਬਾਈ ਜੇ ਕੋਈ ਆਊਗਾ ਤਾਂ ਤੋਰ ਕੇ ਦੇਖ ਸਕਦਾ ਗਾ, ਤੋਰਾ ਤਾਰਾ ਚੈੱਕ ਕਰ ਸਕਦਾ।
25,000। ਹਾਂਜੀ ਹਾਂਜੀ ਬਾਈ, ਹਾਂਜੀ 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 ਬਾਈ, ਹਾਂਜੀ ਬਾਈ।
ਠੀਕ ਆ। ਤੇ ਮੁੱਲ ਇਹਦਾ ਬਾਈ ਲੈਣ ਹੋ ਜੂ ਮਾਣ ਤਾਣ ਥੋੜਾ?
ਮੁੱਲ 25,000 ਬਾਈ। ਹਾਂ, ਪੂਰਾ ਹੋ ਜੂ ਪੂਰਾ ਜੀ।
ਠੀਕ ਹੈ ਵੀਰੇ। ਮੁੱਲ ਹੈਗਾ ਬਾਈ ਕਹਿੰਦੇ ਲੈਣ ਦੇਣ ਬਾਈ 25,000 ਰੁਪਈਆ, ਬਾਕੀ ਆਏਗੇ ਤਾਂ ਮੌਕੇ ਤੇ ਮਾਣ ਤਾਣ।
ਦੋਨੇ ਦੋਨੇ ਬਾਈ 65 ਦੀਆਂ ਨੇਗੀਆਂ।
ਠੀਕ ਆ।
ਦੋਨੇ 65 ਦੇ ਦੇ ਦਾਂਗੇ।
ਜੇ ਵੀਰ ਕਹਿੰਦਾ ਕੋਈ ਦੋਵੇਂ ਇਕੱਠੀਆਂ ਲਊਗਾ ਤਾਂ ਆਪਾਂ 65,000 ਰੁਪਏ ਦੀਆਂ ਦੇ ਦਿਆਂਗੇ। ਬਾਕੀ ਥਣਾਂ ਤੋਂ ਬਾਈ ਸਾਫ ਸੁਥਰੀਆਂ, ਕੱਦ ਵੀ ਚੰਗੇ ਆ ਗਏ, ਕਿਉਂਕਿ ਜਿਸ ਹਿਸਾਬ ਨਾਲ ਜਰਸੀਆਂ ਦੇ ਕੱਦ ਆ ਉਸ ਹਿਸਾਬ ਨਾਲ ਕੱਦ ਆ। ਕੋਈ ਨਾ ਵਾਲੀਆਂ ਛੋਟੀਆਂ ਤੇ ਨਾ ਵਾਲੀਆਂ ਵੱਡੀਆਂ ਹੁੰਦਾ ਵੀ ਕੋਈ ਵੀ ਵੈੜ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।